Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦੀ worksheet ਕਰਾਂਗੇ, ਭਾਸ਼ਾ ਤੇ ਬੋਲੀ ਦੀ, ਠੀਕ ਹੈ? Now let's start. ਪਹਿਲੇ ਅਸੀਂ ਇਹਦੇ ਕੁਐਸਚਨ ਆਨਸਰ ਕੀਤੇ ਆ, ਅੱਜ ਅਸੀਂ ਇਹਦੀ worksheet ਕਰਨੀ ਹੈ। Now let's start. ਬੋਲੀ ਕੀ ਹੈ? ਸ਼ਾਸਤਰ ਹੈ, ਸਾਧਨ ਹੈ ਜਾਂ ਨਿਯਮ ਹੈ? ਬੋਲੀ ਕੀ ਹੈ? ਸਾਧਨ, ਜਿਸ ਰਾਹੀਂ ਆਪਣੇ ਮਨ ਦੇ ਭਾਵ ਦੂਜਿਆਂ ਨੂੰ ਦੱਸਦੇ ਆ ਤੇ ਉਹਨਾਂ ਦੇ ਮਨ ਦੇ ਭਾਵ ਸਮਝ ਸਕਦੇ ਆ। ਇਸ ਕਰਕੇ ਬੋਲੀ ਕੀ ਹੈ? ਬੋਲੀ ਇੱਕ ਸਾਧਨ ਹੈ, ਠੀਕ ਹੈ? ਸਾਧਨ ਨੂੰ ਅਸੀਂ ਟਿਕ ਕਰ ਦਾਂਗੇ। ਬੋਲੀ ਦੀ ਕਿੰਨੀਆਂ ਕਿਸਮਾਂ ਹਨ? ਦੋ, ਤਿੰਨ, ਚਾਰ ਜਾਂ ਪੰਜ? ਬੋਲੀ ਦੀਆਂ ਦੋ ਕਿਸਮਾਂ। ਕਿਹੜੀਆਂ ਕਿਹੜੀਆਂ? ਲਿਖਤੀ ਬੋਲੀ ਤੇ ਬੋਲਚਾਲ ਵਾਲੀ ਬੋਲੀ। ਗੱਲ ਨੂੰ ਬੋਲ ਕੇ ਕਰਨਾ ਕੀ ਅਖਵਾਉਂਦਾ ਹੈ? ਲਿਖਤੀ ਬੋਲ ਅਖਵਾਉਂਦਾ ਹੈ ਜਾਂ ਬੋਲਚਾਲ ਦੀ ਬੋਲੀ ਜਾਂ ਦੋਵੇਂ? ਜਿਵੇਂ ਮੈਂ ਵੀ ਬੋਲ ਕੇ ਗੱਲ ਕਰਦੀ ਵੀ, ਤੈਨੂੰ ਕੀ ਕਹਿੰਦੇ ਆ? ਬੋਲਚਾਲ ਦੀ ਬੋਲੀ, ਠੀਕ ਹੈ? ਸਾਡੇ ਭਾਰਤ ਦੇਸ਼ ਵਿੱਚ ਕਿੰਨੀਆਂ ਭਾਸ਼ਾਵਾਂ ਨੂੰ ਮਾਨਤਾ ਪ੍ਰਾਪਤ ਹੈ? ਬਾਈ, ਵੀਹ, ਇੱਕੀ ਜਾਂ ਚੌਵੀ? ਬਾਈ, ਠੀਕ ਹੈ। ਨੈਕਸਟ ਹੈ, ਭਾਰਤ ਦੀ ਰਾਸ਼ਟਰੀ ਭਾਸ਼ਾ ਦਾ ਨਾਂ ਦੱਸੋ। ਭਾਰਤ ਦੀ ਰਾਸ਼ਟਰੀ ਭਾਸ਼ਾ ਕਿਹੜੀ ਹੈ? ਹਿੰਦੀ। ਅਸੀਂ ਇੱਥੇ ਪੂਰਾ ਕੰਪਲੀਟ ਲਿਖਣਾ ਹੈ। ਭਾਰਤ ਦੀ ਰਾਸ਼ਟਰੀ ਭਾਸ਼ਾ ਹਿੰਦੀ ਹੈ, ਠੀਕ ਹੈ? ਅਸੀਂ ਪੂਰਾ ਲਿਖਣਾ, ਅਸੀਂ ਉਹ ਨਹੀਂ ਕਰਨਾ ਕਿ ਸਿੱਧਾ ਹਿੰਦੀ ਲਿਖਤਾ, ਠੀਕ ਹੈ? ਨੈਕਸਟ ਹੈ, ਲਿਖਤੀ ਬੋਲੀ ਦਾ ਦੂਜਾ ਨਾਂ ਕੀ ਹੈ? ਲਿਖਤੀ ਬੋਲੀ ਦਾ ਦੂਜਾ ਨਾਂ ਅਸੀਂ ਦੱਸਣਾ ਕੀ ਹੈਗਾ। ਟਕਸਾਲੀ ਬੋਲੀ ਵੀ ਇਹਨੂੰ ਕਹਿੰਦੇ ਆ। ਲਿਖਤੀ ਬੋਲੀ ਦਾ ਦੂਜਾ ਨਾਂ ਕੀ ਹੈ? ਲਿਖਤੀ ਬੋਲੀ ਦਾ ਦੂਜਾ ਨਾਂ, ਲਿਖਤੀ ਬੋਲੀ ਦਾ ਦੂਸਰਾ ਨਾਂ ਟਕਸਾਲੀ, ਟਕਸਾਲੀ ਬੋਲੀ ਹੈ। ਮੇਰੇ ਉੱਤੇ ਸਪੇਸ ਘੱਟ ਸੀ ਤੇ ਤੁਸੀਂ ਇੱਥੇ ਲਿਖ ਦੇਣਾ ਨਾਲ ਹੀ, ਠੀਕ ਹੈ? ਨੈਕਸਟ, ਡੈਸ਼ ਰਾਹੀਂ ਅਸੀਂ ਗੱਲਬਾਤ ਕਰ ਸਕਦੇ ਹਾਂ। ਕਿਹੜੇ ਰਾਹੀਂ ਅਸੀਂ ਆਪਣੀ ਗੱਲਬਾਤ ਕਿਸੇ ਦੂਜੇ ਨੂੰ ਦੱਸ ਸਕਦੇ ਹਾਂ? ਡੈਸ਼ ਰਾਹੀਂ ਅਸੀਂ ਆਪਣੀ ਗੱਲਬਾਤ ਕਰ ਸਕਦੇ ਹਾਂ, ਬੋਲੀ ਰਾਹੀਂ, ਠੀਕ ਹੈ? ਇੱਥੇ ਕੀ ਆਏਗਾ? ਬੋਲੀ ਰਾਹੀਂ। ਨੈਕਸਟ ਹੈ ਸੈਕਿੰਡ ਨੰਬਰ ਤੇ, ਮਨ ਦੇ ਭਾਵ ਬੋਲ ਕੇ ਜਾਂ ਡੈਸ਼ ਕੇ ਪਹੁੰਚਾਏ ਜਾਂਦੇ ਹਨ। ਮਨ ਦੇ ਭਾਵ ਇੱਕ ਬੋਲ ਕੇ ਤੇ ਇੱਕ ਲਿਖ ਕੇ। ਜਿਵੇਂ ਅਸੀਂ ਕਿਸੇ ਨੂੰ ਪਹਿਲੇ ਜ਼ਮਾਨੇ ਵਿੱਚ ਪੱਤਰ ਲਿਖੇ ਜਾਂਦੇ ਸੀ, ਹਨਾ? ਭਾਰਤੀ ਸੰਵਿਧਾਨ ਨੇ ਸਿਰਫ ਡੈਸ਼ ਭਾਸ਼ਾਵਾਂ ਨੂੰ ਮਾਨਤਾ ਦਿੱਤੀ ਹੈ, ਬਾਈ।
ਪੰਜਾਬੀ ਪੰਜਾਬ ਪ੍ਰਾਂਤ ਦੇ ਲੋਕਾਂ ਦੀ ਡੈਸ਼ ਭਾਸ਼ਾ ਹੈ। ਪੰਜਾਬੀ ਪੰਜਾਬ ਪ੍ਰਾਂਤ ਦੇ ਲੋਕਾਂ ਦੀ ਮਾਤ ਮਾਤਰ ਭਾਸ਼ਾ ਹੈਗੀ ਹੈ, ਠੀਕ ਹੈ। ਨੈਕਸਟ ਹੈ, ਡੈਸ਼ ਇੱਕ ਅੰਤਰਰਾਸ਼ਟਰੀ ਭਾਸ਼ਾ ਹੈ, ਯਾਨੀ ਕਿ ਇੰਟਰਨੈਸ਼ਨਲ ਭਾਸ਼ਾ ਕਿਹੜੀ ਹੈ? ਅੰਗਰੇਜ਼ੀ, ਅੰਗਰੇਜ਼ੀ। ਨੈਕਸਟ ਹੈ, ਹੇਠ ਲਿਖੇ ਸ਼ਬਦਾਂ ਨੂੰ ਹਿੰਦੀ ਅਤੇ ਅੰਗਰੇਜ਼ੀ ਵਿੱਚ ਲਿਖੋ। ਅਸੀਂ ਇਹ ਵਰਡ ਪੰਜਾਬੀ 'ਚ ਲਿਖੇ ਆ, ਅਸੀਂ ਹੁਣ ਹਿੰਦੀ ਤੇ ਇੰਗਲਿਸ਼ ਦੋਨਾਂ 'ਚ ਲਿਖਾਂਗੇ। ਬੋਲੀ ਨੂੰ ਕੀ ਕਹਿੰਦੇ ਆ ਹਿੰਦੀ 'ਚ? ਭਾਸ਼ਾ ਔਰ ਇੰਗਲਿਸ਼ 'ਚ ਲੈਂਗੁਏਜ। ਡਨ। ਨੈਕਸਟ ਹੈ ਪੰਜਾਬ। ਪੰਜਾਬ ਨੂੰ ਹਿੰਦੀ 'ਚ ਪੰਜਾਬ ਹੀ ਕਹਿੰਦੇ ਆ ਤੇ ਪੰਜਾਬੀ 'ਚ ਵੀ ਪੰਜਾਬੀ 'ਚ ਵੀ ਪੰਜਾਬ ਨੂੰ ਇੰਗਲਿਸ਼ 'ਚ ਸੋਰੀ ਪੰਜਾਬ ਹੀ ਕਹਿੰਦੇ ਆ, ਠੀਕ ਹੈ, ਪੰਜਾਬ। ਨੈਕਸਟ ਹੈ ਸੰਬੰਧ। ਹਿੰਦੀ 'ਚ ਸੰਬੰਧ ਨੂੰ ਸੰਬੰਧ ਹੀ ਕਹਿੰਦੇ ਆ ਤੇ ਇੰਗਲਿਸ਼ 'ਚ ਇਹਨੂੰ ਕਹਿੰਦੇ relation, R E L A T I O N, relation, ਠੀਕ ਹੈ। ਨੈਕਸਟ ਹੈ ਜਵਾਬ। ਹਿੰਦੀ 'ਚ ਜਵਾਬ ਨੂੰ ਕਹਿੰਦੇ ਉੱਤਰ ਤੇ ਇੰਗਲਿਸ਼ 'ਚ ਕੀ ਕਹਿੰਦੇ ਆ? ਆਨਸਰ। ਓਕੇ, ਨੈਕਸਟ ਜਾਣਕਾਰੀ। ਜਾਣਕਾਰੀ ਨੂੰ ਹਿੰਦੀ 'ਚ ਜਾਣਕਾਰੀ ਹੀ ਕਹਿੰਦੇ ਆ ਤੇ ਇੰਗਲਿਸ਼ 'ਚ ਕਹਿੰਦੇ ਨੌਲੇਜ, ਠੀਕ ਹੈ, ਨੌਲੇਜ। ਨੈਕਸਟ ਲੋਕ, ਲੋਕ ਹਿੰਦੀ 'ਚ ਲੋਗ, ਪੰਜਾਬੀ 'ਚ ਕੱਕਾ ਤੇ ਹਿੰਦੀ 'ਚ ਗੱਗਾ, ਲੋਗ, ਤੇ ਇੰਗਲਿਸ਼ 'ਚ ਕਹਿੰਦੇ ਪੀਪਲ, ਠੀਕ ਹੈ। ਨੈਕਸਟ ਮੁੱਖ, ਮੁਖਯ, ਹਿੰਦੀ 'ਚ ਮੁਖਯ ਤੇ ਇੰਗਲਿਸ਼ 'ਚ ਪ੍ਰਾਈਮ। ਪੇਪਰ 'ਚ ਐਵੇਂ ਵੀ ਆ ਸਕਦਾ ਹਿੰਦੀ ਜਾਂ ਪੰਜਾਬੀ ਦੇ ਦਿੱਤੇ ਹੋਣ ਤੇ ਇੰਗਲਿਸ਼ 'ਚ ਲਿਖਦੇ ਹੋਣ, ਜਾਂ ਹਿੰਦੀ ਇੰਗਲਿਸ਼ 'ਚ ਦਿੱਤੇ ਹੋਣ ਤੇ ਪੰਜਾਬੀ 'ਚ ਲਿਖ ਲਏ ਹੋਣ, ਠੀਕ ਹੈ। ਜਿਵੇਂ ਬੋਲੀ ਨੂੰ ਹਿੰਦੀ 'ਚ ਕੀ ਕਹਿੰਦੇ? ਭਾਸ਼ਾ ਔਰ ਲੈਂਗੁਏਜ, ਪੰਜਾਬ ਕੋ ਪੰਜਾਬ ਔਰ ਪੰਜਾਬ, ਸੰਬੰਧ ਸੰਬੰਧ ਔਰ ਰਿਲੇਸ਼ਨ, ਜਵਾਬ ਉੱਤਰ ਆਨਸਰ, ਜਾਣਕਾਰੀ ਜਾਣਕਾਰੀ ਔਰ ਨੌਲੇਜ, ਲੋਕ ਲੋਗ ਔਰ ਪੀਪਲ। ਨੈਕਸਟ ਹੈ ਮੁੱਖ ਮੁਖਯ ਔਰ ਪ੍ਰਾਈਮ। ਨੈਕਸਟ ਹੈ ਹੇਠ ਲਿਖੇ ਸ਼ਬਦ ਸ਼ਬਦਾਂ ਵਾਕਾਂ ਨੂੰ ਹਿੰਦੀ ਵਿੱਚ ਲਿਖੋ। ਹਿੰਦੀ ਵਿੱਚ ਹੁਣ ਅਸੀਂ ਲਿਖਣਾ ਹੈ ਮੈਂ ਰੋਜ਼, ਮੈਂ ਹਰ ਰੋਜ਼ ਸਵੇਰੇ ਜਲਦੀ ਉੱਠਦਾ ਹਾਂ। ਇਹ ਹੁਣ ਪੰਜਾਬੀ 'ਚ ਲਿਖਿਆ ਹੋਇਆ, ਅਸੀਂ ਉਹਨਾਂ ਨੂੰ ਹਿੰਦੀ 'ਚ ਲਿਖਾਂਗੇ, ਠੀਕ ਹੈ। ਮੈਂ ਰੋਜ਼ ਸਵੇਰੇ ਜਲਦੀ ਉੱਠਦਾ ਹਾਂ, ਇਹਦਾ ਕੀ ਬਣੇਗਾ? ਇਹਦਾ ਆਏਗਾ ਮੈਂ ਦਾ ਮੈਂ, ਹਰ ਰੋਜ਼ ਸਵੇਰੇ ਨੂੰ ਹਿੰਦੀ ਚ ਕਹਿੰਦੇ ਆ ਸੁਬਹ। ਮੈਂ ਹਰ ਰੋਜ਼ ਸੁਬਹ ਮੈਂ ਹਰ ਰੋਜ਼ ਸੁਬਹ ਜਲਦੀ ਉੱਠਤਾ, ਉੱਠਦਾ ਪੰਜਾਬੀ ਚ ਤੇ ਹਿੰਦੀ ਚ ਆਏਗਾ उठता हूँ, ਠੀਕ ਹੈ। मैं हर रोज़ सुबह जल्दी उठता हूँ। ਨੈਕਸਟ ਹੈ, ਇਹ ਸਾਡਾ ਸਕੂਲ ਹੈ। ਇਹ ਦਾ ਆਏਗਾ ये, ਸਾਡਾ ਦਾ हमारा, ਸਕੂਲ ਹੈ ਦਾ ਆਏਗਾ ਹੈ ਹੀ, ਠੀਕ ਹੈ। ਨੈਕਸਟ ਨੰਬਰ ਥਰਡ ਹੈ, ਅਧਿਆਪਕ ਨੇ ਇੱਕ ਲੇਖ ਲਿਖਵਾਇਆ। ਇਹਦਾ ਆਏਗਾ ਅਧਿਆਪਕ, ਅਧਿਆਪਕ ਦਾ ਅਧਿਆਪਕ ਹੀ ਆਏਗਾ, ਨੇ एक ਨਿਬੰਧ ਲਿਖਵਾਇਆ, ਲਿਖਾਇਆ, ਲਿਖਵਾਇਆ ਨਹੀਂ ਆਏਗਾ, ਲਿਖਾਇਆ ਹਿੰਦੀ ਚ, ਠੀਕ ਹੈ। ਨੈਕਸਟ ਹੈ, ਅੱਜ ਮਹਿੰਗਾਈ ਬਹੁਤ ਵੱਧ ਗਈ ਹੈ। ਅੱਜ ਦਾ आज ਮਹਿੰਗਾਈ, आज ਮਹਿੰਗਾਈ ਬਹੁਤ ਦਾ ਬਹੁਤ, ਵੱਧ ਦਾ बढ़, बढ़ ਗਈ ਹੈ, ਠੀਕ ਹੈ। ਨੈਕਸਟ ਨੰਬਰ ਫਿਫਥ ਹੈ, ਸਾਨੂੰ ਸਭ ਨਾਲ ਮਿਲ ਜੁਲ ਕੇ ਰਹਿਣਾ ਚਾਹੀਦਾ ਹੈ। ਇਹਦਾ ਆਏਗਾ ਸਾਨੂੰ ਦਾ ਆਏਗਾ हमें, ਸਭ ਨਾਲ का आएगा सबके साथ, हमें सबके साथ मिलजुल के, मिलजुल का मिलजुल ही आएगा, हमें सबके साथ मिलजुल के रहना ਚਾਹੀਦਾ। ਚਾਹੀਦਾ ਦਾ ਆਏਗਾ चाहिए, चाहिए, हमें सबके साथ मिलजुल कर रहना चाहिए, ਠੀਕ ਹੈ। ਨੈਕਸਟ इसका ਸਿਕਸਥ ਹੈ, ਹੇਠ ਦਿੱਤੇ ਚਿੱਤਰ ਵੇਖ ਕੇ ਦੱਸੋ ਕਿ ਇਹ ਭਾਸ਼ਾ ਦੇ ਕਿਸ ਰੂਪ ਨਾਲ ਸੰਬੰਧਿਤ ਹੈ। ਇਹ ਬੇਬੀ ਲਿਖਦਾ ਪਿਆ ਤੇ ਇਹ ਕਿਹੜਾ ਰੂਪ ਆ ਜਾਏਗਾ? ਲਿਖਿਤ। ਤੇ ਨੈਕਸਟ ਹੈ, ਦੋ ਆਪਸ 'ਚ ਗੱਲਬਾਤ ਕਰਦੇ ਪਏ ਆ ਬੱਚੇ, ਹੈ ਨਾ? ਇਹ ਆ ਜਾਏਗਾ ਬੋਲਚਾਲ। ਇਹਦਾ ਆ ਜਾਏਗਾ, ਅਸੀਂ ਲਿਖਾਂਗੇ ਲਿਖਿਤ ਰੂਪ। ਉਹਨਾਂ ਨੇ ਪੁੱਛਿਆ ਕਿਸ ਰੂਪ ਹੈ, ਇਸ ਕਰਕੇ ਲਿਖਿਤ ਬੋਲੀ ਨਹੀਂ ਲਿਖਾਂਗੇ, ਲਿਖਿਤ ਭਾਸ਼ਾ ਵੀ ਨਹੀਂ, ਇਹ ਹੈਗਾ ਲਿਖਿਤ ਰੂਪ ਤੇ ਇਹਦਾ ਆ ਜਾਏਗਾ ਬੋਲਚਾਲ, ਬੋਲਚਾਲ ਦਾ ਰੂਪ ਹੈਗਾ, ਠੀਕ ਹੈ। ਅੱਜ ਅਸੀਂ ਕੀਤੀ ਹੈ ਹਿੰਦੀ ਭਾਸ਼ਾ ਤੇ ਬੋਲੀ ਦੀ ਪੰਜਾਬੀ ਦੀ ਵਰਕਸ਼ੀਟ, ਠੀਕ ਹੈ। ਨੈਕਸਟ ਅਸੀਂ ਵਿਆਕਰਨ ਟੌਪਿਕ ਵੀ ਕਰ ਲਿਆ, ਉਹਦੇ ਕੁਐਸਚਨਸ ਵਗੈਰਾ। ਨੈਕਸਟ ਅਸੀਂ ਉਹਦੀ ਵਰਕਸ਼ੀਟ ਕਰਾਂਗੇ। ਓਕੇ।